ਸਤਿਨਾਮ। ਵਾਹਿਗੁਰੂ ਜੀ। ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ। ਬਾਣੀ ਗੁਰਬਾਣੀ ਲਾਗੇ ਤਿਨ ਹੱਥ ਚੜਿਆ ਰਾਮ। ਗੁਰਬਾਣੀ ਲਾਗੇ ਤਿਨ ਹੱਥ ਚੜਿਆ, ਨਿਰਮੋਲਕ ਰਤਨ ਅਪਾਰਾ। ਹਰ ਹਰ ਨਾਮ ਅਤੋਲਕ ਪਾਇਆ, ਤੇਰੀ ਭਗਤ ਭਰੀ ਭੰਡਾਰਾ। ਸਮੁੰਦ ਵਰੋਲ ਸਰੀਰ ਹਮ ਦੇਖਿਆ, ਇਕ ਬਸਤ ਅਨੂਪ ਦਿਖਾਈ। ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨ ਪਾਈ। ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਅਤੀ ਸਤਿਕਾਰਯੋਗ ਸਾਧ ਸੰਗਤ ਜੀ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ, ਕਰਮਾਂ ਵਾਲੇ ਹੋ ਜੀ। ਗੁਰੂ ਦਰਬਾਰ ਵਿੱਚ ਬੈਠ ਕਰਕੇ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਸਰਵਣ ਕਰਕੇ ਬਖਸ਼ੇ ਹੋਏ ਜ਼ਿੰਦਗੀ ਦੇ ਸਵਾਸਾਂ ਪਲਾਂ ਨੂੰ ਸਫਲ ਬਣਾਉਣ ਦਾ ਸਫਲ ਯਤਨ ਕੀਤਾ ਹੈ। ਪ੍ਰਥਮ ਜਿੰਨੇ ਤੁਸੀਂ ਪਿਆਰ ਵਾਲੇ ਗੁਰਸਿੱਖ ਗੁਰੂ ਦਰਬਾਰ ਵਿੱਚ ਜੁੜ ਬੈਠੇ ਹੋ, ਦੂਰ ਦੁਰੇਡੇ ਮਾਈ ਭਾਈ ਜੀ ਆਪਣੇ ਘਰਾਂ ਦੇ ਵਿੱਚ ਅੰਮ੍ਰਿਤ ਬਾਣੀ ਦਾ ਆਨੰਦ ਪ੍ਰਾਪਤ ਕਰਦੇ ਨੇ, ਕੁਝ ਲੰਗਰਾਂ ਵੇਚਣ ਨੇ, ਕੁਝ ਬਾਹਰ ਆਵਾਜ਼ ਜਾ ਰਹੀ ਏ। ਆਓ ਰਲ ਮਿਲ ਕੇ ਸਾਰੀ ਸੰਗਤ ਪੂਰਿਆਂ ਸਤਿਗੁਰਾਂ ਨੂੰ ਪਿਆਰ ਵਿੱਚ ਸੀਸ ਝੁਕਾ ਕੇ ਭਾਈ ਦੋਨੋਂ ਹੱਥ ਜੋੜ ਕਰਕੇ ਰਸਨਾ ਦੁਆਰੇ ਪਿਆਰ ਸਹਿਤ ਆਖਿਆ ਕਰੋ, ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗਰੀਬ ਨਿਵਾਜ ਜੁਗ ਹੋ ਜੁਗ ਅਟਲ, ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਤਿਗੁਰੂ ਜੀ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੈ। ਤੁਸਾਂ ਨੇ ਬਹੁਤ ਹੀ ਪਿਆਰ ਵਿੱਚ ਸਤਿਗੁਰੂ ਜੀ ਦੀ ਅੰਮ੍ਰਿਤ ਬਾਣੀ ਸਰਵਣ ਕਰਨ ਦਾ ਯਤਨ ਕੀਤਾ ਔਰ ਬਖਸ਼ੇ ਹੋਏ ਜ਼ਿੰਦਗੀ ਦੇ ਸਵਾਸਾਂ ਨੂੰ ਸਫਲ ਬਣਾਉਣ ਦਾ ਜੀ ਸਫਲ ਯਤਨ ਕੀਤਾ ਹੈ। ਸਾਧ ਸੰਗਤ ਦੀਆਂ ਅਮੋਲਕ ਘੜੀਆਂ ਪ੍ਰਾਪਤ ਹੋਈਆਂ ਨੇ। ਧਿਆਨ ਦਿਓ ਜੀ, ਇੱਕ ਵਾਰ ਪਿਆਰ ਦਾ ਸਬੂਤ ਦੇ ਕੇ ਆਖੋ ਸਤਨਾਮ ਸ਼੍ਰੀ। ਰਸਨਾ ਦੁਆਰੇ ਬੋਲਿਆ ਕਰੋ, ਤੁਹਾਡੀ ਰਸਨਾ ਪਵਿੱਤਰ, ਤੁਹਾਡੇ ਸਵਾਸਾਂ ਦਾ ਭਲਾ ਹੋ ਜਾਣਾ, ਤੁਹਾਡੇ ਕਾਰੋਬਾਰ ਦਾ ਭਲਾ ਹੋ ਜਾਣਾ, ਤੁਹਾਡੇ ਜੀਵਾਂ ਦੀ ਦੇਹ ਅਰੋਗਤਾ ਮਿਲ ਜਾਣੀ ਹੈ। ਗੱਜ ਕੇ ਹਾਜ਼ਰੀ ਲਾਇਆ ਕਰੋ। ਫਿਰ ਆਖੋ ਸਤਨਾਮ ਸ਼੍ਰੀ। ਸਤਿਗੁਰਾਂ ਦੀ ਹੁਣ ਦੇਖੋ ਕਿਰਪਾ ਵਰਤੀ ਏ। ਸਾਹਿਬ ਜੀ ਦੇ ਅੰਮ੍ਰਿਤ ਬਚਨ ਨੇ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸਟ ਹਰਿਆ, ਮੇਰੇ, ਹਾਂਜੀ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਿਨ੍ਹਾਂ ਨੂੰ ਬਾਣੀ ਨਾਲ ਆਉਂਦੀ ਹੈ ਪੜ੍ਹਿਆ ਕਰੋ। ਬਾਣੀ ਜਿਵੇਂ ਜਿਵੇਂ ਤੁਸੀਂ ਪੜ੍ਹਦੇ ਚੱਲੋਗੇ ਨਾਲ ਨਾਲ ਤਿਵੇਂ ਤਿਵੇਂ ਗੁਰੂ ਦੀ ਬਹੁਤੀ ਕਿਰਪਾ ਵਰਤੇਗੀ। ਫਿਰ ਅਰਜ਼ ਕਰਾਂ ਜੀ, ਤੁਹਾਡੀ ਇਕਾਗਰਤਾ ਬਣੇਗੀ। ਗੁਰ ਪ੍ਰਸਾਦ ਪਰਮ ਸੂਕੇ ਕਾਸਟ ਹਰਿਆ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਜਿਹੜੇ ਜਿਹੜੇ ਸੰਗਤ ਵਿੱਚ ਆ ਕੇ ਮਹਾਰਾਜ ਕਹਿੰਦੇ ਮਿਲ ਗਏ ਨੇ, ਕਿਰਪਾਲ ਦਾਤਾਰ ਵਾਹਿਗੁਰੂ ਜੀ ਸਾਹਿਬ ਜੀ ਕਿਰਪਾ ਕਰਦੇ, ਉਹਨਾਂ ਦੇ ਜੀਵਨ ਦਾ ਬੇੜਾ ਪਾਰ ਉਤਾਰਾ ਹੋ ਜਾਂਦਾ ਏ। ਗੁਰੂ ਪਿਆਰੇ ਗੁਰੂ ਸਵਾਰਿਆਂ ਦੀ ਸੰਗਤ ਮਿਲ ਜਾਵੇ ਤੇ ਜੀਵਨ ਮੁਕਤ ਹੈ। ਫਿਰ ਬੇਨਤੀ ਕਰਾਂ, ਗੁਰੂ ਪਿਆਰੇ ਗੁਰੂ ਸਵਾਰਿਆਂ ਦੀ ਸੰਗਤ ਮਿਲ ਜਾਵੇ ਤਾਂ ਬੇੜਾ ਪਾਰ ਹੈ, ਜੀਵਨ ਮੁਕਤ ਹੈ। ਅਗਰ ਰੱਬ ਦੇ ਟੁੱਟੇ ਹੋਇਆਂ ਦਾ ਸੰਗ ਮਿਲ ਜਾਵੇ ਤੇ ਜੀਵਨ ਖਤਮ ਵੀ ਹੋ ਸਕਦਾ ਹੈ। ਮੈਂ ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਕਵਿਤ ਤੁਹਾਡੇ ਨਾਲ ਸਾਂਝਾ ਕਰਾਂ ਸੰਗਤ ਦੀ ਵਡਿਆਈ ਵਿੱਚ ਜਿੰਨਾ ਕੁ ਸਮਾਂ ਮੈਨੂੰ ਮਿਲਿਆ ਏ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਸਾਧ ਸੰਗ ਦ੍ਰਿਸ਼ਟ ਦਰਸ਼ ਕੈ ਬ੍ਰਹਮ ਧਿਆਨ। ਚਾਰ ਪੰਕਤੀਆਂ ਨੇ ਭਾਈ ਗੁਰਦਾਸ ਸਾਹਿਬ ਜੀ ਦੇ ਕਵਿਤ ਦੀਆਂ ਤੇ 8 ਇਹਦੇ ਵਿੱਚ ਸਾਨੂੰ ਮਹਾਰਾਜ ਨੇ, ਭਾਈ ਸਾਹਿਬ ਜੀ ਨੇ ਪ੍ਰਮਾਣ ਦੇ ਦੇਣੇ ਨੇ। ਸਾਧ ਸੰਗ ਦ੍ਰਿਸ਼ਟ ਦਰਸ਼ ਕੈ ਬ੍ਰਹਮ ਧਿਆਨ। ਸਾਧ ਸੰਗਤ ਵਿੱਚ ਤੁਸੀਂ ਆਏ ਹੋ, ਦਰਸ਼ਨ ਗੁਰੂ ਸਾਹਿਬ ਜੀ ਦੇ ਹੋਏ ਨੇ, ਜਿਸ ਨੂੰ ਬਾਬਾ ਸੱਤਾ ਤੇ ਬਾਬਾ ਬਲਵੰਡ ਜੀ ਨੇ ਬਚਨ ਕਹੇ ਨੇ, ਹੋਵੈ ਸਿਫਤ ਖਸਮ ਦੀ ਨੂਰ ਕੁਰਸੋਂ ਝਟੀਐ ਤੁਧ ਡਿਠੇ ਸੱਚੇ ਮਲ ਜਨਮ ਜਨਮ ਦੀ। ਸੰਗਤ ਵਿੱਚ ਆਏ ਤੇ ਸਭ ਤੋਂ ਪਹਿਲਾਂ ਜਦੋਂ ਤੁਸੀਂ ਡੋਰ ਲੰਘੇ ਹੋ, ਜੋੜੇ ਘਰ ਆਏ ਹੋ, ਤੁਹਾਡੇ ਉਦੋਂ ਰਸਨਾ ਤੇ ਆ ਗਿਆ ਸਤਨਾਮ ਸ਼੍ਰੀ। ਕਦਮ ਕਦਮ ਚੱਲ ਕੇ ਸਾਹਿਬ ਜੀ ਦੇ ਚਰਨਾਂ 'ਚ ਆ ਕੇ ਨਤਮਸਤਕ ਹੋ ਕੇ ਗੁਰੂ ਦੇ ਦੀਦਾਰ ਹੋਏ ਨੇ, ਬਾਣੀ ਦੇ ਦਰਸ਼ਨ ਹੋਏ ਨੇ, ਸੰਗਤ ਦੇ ਦਰਸ਼ਨ ਹੋਏ ਨੇ। ਤੁਸੀਂ ਘਰਾਂ ਨੂੰ ਜਾਣਾ, ਤੁਹਾਡੀ ਦ੍ਰਿਸ਼ਟੀ ਦੇ ਅੰਦਰ, ਤੁਹਾਡੇ ਨੇਤਰਾਂ ਦੇ ਅੰਦਰ ਬ੍ਰਹਮ ਦਾ ਧਿਆਨ ਬਣਿਆ ਰਹਿਣਾ ਹੈ। ਅਗਰ ਸੰਗਤ ਵਿੱਚ ਨਾ ਆਈਏ, ਸੰਗਤ ਦੀ ਪ੍ਰਾਪਤੀ ਨਾ ਹੋਵੇ, ਟੁੱਟੇ ਬੰਦਿਆਂ ਦੀ ਸੰਗਤ ਮਿਲ ਜਾਵੇ, ਤੇ ਜਿਨ੍ਹਾਂ ਨੇਤਰਾਂ ਦੇ ਵਿੱਚ ਬ੍ਰਹਮ ਦਾ ਧਿਆਨ ਆਉਣਾ ਏ, ਗੁਰੂ ਸੰਗਤ ਜੀ ਮੈਨੂੰ ਮਾਫ ਕਰਿਓ, ਅੱਧੇ ਬੋਲ ਵਿੱਚ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਸੋਈ ਤੋ ਅਸਾਧ, ਸੋਈ ਤੋ ਅਸਾਧ ਸੰਗ ਦ੍ਰਿਸ਼ਟ ਕੈ ਵਿਕਾਰ ਹੈ। ਅਗਲੇ ਬੋਲ ਵਿੱਚ ਐੜਾ ਲਾ ਦਿੱਤਾ, ਐੜਾ ਸਾਧ, ਪਹਿਲਾਂ ਸੀ ਸਾਧ, ਫਿਰ ਸੁਣੋ, ਸਾਧ ਸੰਗ ਦ੍ਰਿਸ਼ਟ ਕੈ ਦਰਸ਼ ਬ੍ਰਹਮ ਧਿਆਨ, ਸੋਈ ਤੋ ਅਸਾਧ ਸੰਗ ਦ੍ਰਿਸ਼ਟ ਵਿਕਾਰ ਹੈ। ਅਗਰ ਸਾਕਤ ਪੁਰਸ਼ਾਂ ਦਾ ਸੰਗ ਆ ਗਿਆ ਤੇ ਇਹਨਾਂ ਨੇਤਰਾਂ ਦੇ ਵਿੱਚ ਵਿਕਾਰ ਪੈਦਾ ਹੋ ਜਾਂਦੇ ਜੇ, ਵਿਕਾਰ ਪੈਦਾ ਹੋ ਜਾਂਦੇ ਨੇ। ਦੂਜਾ ਬੋਲ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਸਾਧ ਸੰਗ ਸ਼ਬਦ ਸੁਰਤ ਕੈ ਬ੍ਰਹਮ ਗਿਆਨ। ਵਾਹ ਜੀ ਵਾਹ, ਬੜੇ ਪਿਆਰੇ ਬਚਨ ਨੇ। ਸੰਗਤ ਵਿੱਚ ਕੀ ਹੈ ਜੀ? ਗੁਰੂ ਸ਼ਬਦ। ਸੰਗਤ ਵਿੱਚ ਕੀ ਹੈ ਜੀ? ਗੁਰੂ ਸ਼ਬਦ। ਤੇ ਸਾਹਿਬ ਜੀ ਦੇ ਅੰਮ੍ਰਿਤ ਬਚਨ ਨੇ, ਮੈਂ ਨਾਲ ਨਾਲ ਬਾਣੀ ਲੈਣੀ ਏ, ਬਾਣੀ ਦੇ ਦਾਇਰੇ ਅੰਦਰ ਰਹਿਣਾ। ਸਾਹਿਬ ਜੀ ਕਹਿੰਦੇ, ਸਤ ਸੰਗਤ ਕੈਸੀ ਜਾਣੀਐ ਜਿਥੈ ਏਕੋ ਨਾਮ, ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਓ। ਹਰ ਸਿਉ ਜਾਏ ਮਿਲਣਾ। ਜੇ ਸਤਿਗੁਰਾਂ ਨੂੰ ਮਿਲਣਾ ਹੋਵੇ ਤਾਂ ਕਿੱਥੇ ਮਿਲਿਆ ਜਾਂਦਾ ਏ? ਸਤਿਗੁਰਾਂ ਨਿਰੰਕਾਰ ਕਿਰਪਾਲੂ ਦਾਤਾਰ ਨੂੰ ਮਿਲਣਾ ਹੋਵੇ ਤਾਂ ਕਿੱਥੇ ਮਿਲਿਆ ਜਾਵੇਗਾ? ਹਰ ਸਿਉ ਜਾਏ ਮਿਲਣਾ, ਸਾਹਿਬ ਕਹਿੰਦੇ ਸਾਧ ਸੰਗ ਰਹਿਣਾ। ਜਵਾਬ ਕੀ ਆਇਆ ਜੀ? ਸਾਧ ਸੰਗ ਰਹਿਣਾ। ਜਿਸ ਵੇਲੇ ਪ੍ਰਮਾਤਮਾ ਅਕਾਲ ਪੁਰਖ ਨੂੰ ਮਿਲਣਾ, ਸੰਗਤ ਵਿੱਚ ਉਹ ਵਸਦਾ ਏ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਹਰ ਸਿਉ ਜਾਏ ਮਿਲਣਾ, ਸਾਧ ਸੰਗ ਰਹਿਣਾ, ਸੋ ਸੁਖ ਅੰਕ ਨਾ ਮਾਵੈ। ਉਹ ਸੰਗਤ ਦਾ ਆਨੰਦ ਜਿਹੜਾ ਏ, ਗੁਰਦੇਵ ਮਹਾਰਾਜ ਕਹਿੰਦੇ ਰਸਨਾ ਬਿਆਨ ਨਹੀਂ ਕਰ ਸਕਦੀ। ਸਾਧ ਸੰਗ ਦ੍ਰਿਸ਼ਟ ਦਰਸ਼ ਕੈ ਬ੍ਰਹਮ ਧਿਆਨ, ਸੋਈ ਤੋ ਅਸਾਧ ਸੰਗ ਦ੍ਰਿਸ਼ਟ ਵਿਕਾਰ ਹੈ। ਸਾਧ ਸੰਗ ਸ਼ਬਦ ਸੁਰਤ ਕੈ ਬ੍ਰਹਮ ਗਿਆਨ। ਸ਼ਬਦ ਕੀ ਹੈ ਜੀ? ਬ੍ਰਹਮ। ਤੇ ਜਿਵੇਂ ਜਿਵੇਂ ਸੰਗਤ ਵਿੱਚ ਆ ਕੇ ਬ੍ਰਹਮ ਨੂੰ, ਸ਼ਬਦ ਨੂੰ ਸੁਣੇਗਾ, ਵਿਚਾਰੇਗਾ, ਤੇ ਸ਼ਬਦ ਕੀ ਦੇਵੇਗਾ ਜੀ? ਗਿਆਨ। ਸ਼ਬਦ ਕੀ ਦੇਵੇਗਾ ਬੋਲੋ? ਗਿਆਨ। ਸ਼ਬਦ ਕੀ ਹੈ? ਗੁਰੂ। ਸ਼ਬਦ ਕੀ ਹੈ? ਗੁਰੂ। ਤੇ ਤੁਸੀਂ ਰੋਜ਼ਾਨਾ ਪੜ੍ਹਦੇ ਹੋ ਗਿਆਨ ਅੰਜਣ ਗੁਰ ਦੀਆ। ਪੜ੍ਹਿਆ ਕਰੋ ਗੱਜ ਕੇ, ਸੰਗਣਾ ਨਹੀਂ। ਜਿਹੜੇ ਬੋਲ ਆਉਂਦੇ ਆ ਨਾ, ਤੁਸੀਂ ਸੰਗੋਗੇ, ਸੰਗ ਜਾਣਾ ਏ। ਜਦੋਂ ਮਨ ਭੈੜੇ ਪਾਸੇ ਜਾਵੇ ਜਾਂ ਐਸੀਆਂ ਵਿਕਾਰਾਂ ਵਾਲੀਆਂ ਗੱਲਾਂ ਕਰੇ, ਉਦੋਂ ਸੰਗ ਜਾਣਾ ਏ। ਜਦੋਂ ਕੰਨਾਂ ਵਿੱਚ ਭੈੜੀ ਆਵਾਜ਼ ਆਵੇ ਉਦੋਂ ਸੰਗ ਜਾਣਾ ਏ, ਪਰ ਜਦੋਂ ਬਾਣੀ ਦੀ ਆਵਾਜ਼ ਆਵੇ ਉਦੋਂ ਨਹੀਂ ਸੰਗਣਾ। ਗੱਜ ਕੇ ਆਖੋ ਸਤਨਾਮ ਸ਼੍ਰੀ, ਗੱਜ ਕੇ ਬੋਲ ਪੜਿਓ। ਗਿਆਨ ਅੰਜਣ ਗੁਰ ਦੀਆ, ਅਗਿਆਨ ਅੰਧੇਰ। ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਮੈਂ ਸੌਖੇ ਸੌਖੇ ਬੋਲ ਲੈ ਰਿਹਾ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ। ਸ਼ਬਦ ਕੀ ਹੈ? ਗੁਰੂ। ਗੁਰੂ ਗਿਆਨ ਦਿੰਦੇ ਨੇ। ਭਾਈ ਰੇ ਗੁਰ ਬਿਨ ਗਿਆਨ ਨਾ ਹੋਏ, ਪੁੱਛੋ ਬ੍ਰਹਮੈ ਨਾਰਦੈ ਵੇਦ ਵਿਆਸੈ ਕੋਏ। ਸਾਧ ਸੰਗ ਸ਼ਬਦ ਸੁਰਤ ਕੈ ਬ੍ਰਹਮ ਗਿਆਨ, ਸੋਈ ਤੋ ਅਸਾਧ ਸੰਗ ਬਾਦ ਅਹੰਕਾਰ ਹੈ। ਫਿਰ ਬੋਲ ਲਾਤਾ, ਸਾਧ ਐੜਾ ਲਾ ਦਿੱਤਾ। ਭਾਈ ਸਾਹਿਬ ਜੀ, ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਰੱਬ ਦੇ ਟੁੱਟਿਆਂ ਦਾ ਸੰਗ ਮਿਲ ਗਿਆ। ਸੰਗਤ ਵਿੱਚ ਆ ਕੇ ਨਿਮਰਤਾ ਮਿਲਦੀ ਏ, ਨਾਮ ਅੰਦਰ ਵਸਦਾ ਏ। ਜੇ ਅਸਾਧ ਦਾ ਸੰਗ ਹੋ ਗਿਆ ਤੇ ਸੁਰਤ ਵਿੱਚ ਬੰਦਾ ਹੰਕਾਰੀ ਬਣ ਜਾਵੇਗਾ। ਹੰਕਾਰੀ ਨੂੰ ਕੋਈ ਜਗ੍ਹਾ ਨਹੀਂ ਮਿਲਦੀ। ਸਾਹਿਬ ਜੀ ਕਹਿੰਦੇ ਤੂੰ ਕਾਏ ਗਰਭ ਹੈ ਬਾਵਲੀ, ਜੈਸੇ ਭਾਂਦੋ ਖੂੰਬ ਰਾਜ, ਤੂੰ ਤਿਸ ਤੇ ਖਰੀ ਉਤਾਵਲੀ। ਕਬੀਰ, ਸੁਣੋ ਬੋਲ ਜੀ, ਕਬੀਰ ਗਰਭ ਨਾ ਕੀਜੀਐ, ਉੱਚਾ ਦੇਖ ਆਵਾਸ, ਆਜ ਕਾਲ ਭੋਏ ਲੇਟਣਾ ਉਪਰ ਜਾਮੈ। ਏਦਾਂ ਜ਼ੋਰ ਦੀ ਗੱਜ ਕੇ ਪੜ੍ਹ ਲਿਆ ਕਰੋ। ਕਬੀਰ ਗਰਭ ਨਾ ਕੀਜੀਐ, ਰੰਕ ਨਾ ਹਸੀਐ ਕੋਏ, ਅਜੈ ਸੋ ਨਾਉ ਸਮੁੰਦਰ ਮੈਂ, ਕਿਆ ਜਾਣੋ ਕਿਆ ਹੋਏ। ਕਬੀਰ ਗਰਭ ਨਾ ਕੀਜੀਐ, ਚਾਮ ਲਪੇਟੇ ਹਾਡ, ਹੈਵਰ ਊਪਰ ਛਤਰ ਤਰ, ਤੇ ਫੁਨ ਧਰਣੀ ਗਾੜ।
ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਦੇਹੀ ਦਾ ਕਿਤੇ ਹੰਕਾਰ ਨਾ ਕਰ ਬੈਠੀਂ, ਉਹ ਜਿਨ੍ਹਾਂ ਦੇ ਸਿਰਾਂ ਤੇ ਛਤਰ ਝੁੱਲਦੇ ਸੀ, ਉਹ ਧਰਤੀ 'ਚ ਗੱਡੇ ਜਾਂਦੇ ਨੇ। ਸੰਗਤ ਵਿੱਚ ਆ ਕੇ ਕੀ ਮਿਲਦਾ ਜੀ? ਨਿਮਰਤਾ। ਹਉ ਤਿਸ ਵਿਟਹੁ ਵਾਰਿਆ, ਹੁੰਦਾ ਤਾਣ ਜੋ ਹੋਏ ਨਿਤਾਣਾ। ਹਉ ਤਿਸ ਵਿਟਹੁ ਵਾਰਿਆ, ਹੁੰਦਾ ਮਾਣ ਜੋ ਹੋਏ ਨਿਮਾਣਾ। ਹਉ ਤਿਸ ਵਿਟਹੁ ਵਾਰਿਆ, ਛੱਡ ਸਿਆਣਾ ਹੋਏ ਇਆਣਾ। ਹਉ ਤਿਸ ਵਿਟਹੁ ਵਾਰਿਆ, ਖਸਮੈ ਦਾ ਭਾਵੈ ਜਿਸ ਭਾਣਾ। ਹਉ ਤਿਸ ਵਿਟਹੁ ਵਾਰਿਆ, ਚੱਲਣ ਜਾਣ ਜਾਣੇ ਮਹਿਮਾਣਾ। ਉਹ ਦੀਨ ਦੁਣੀ ਦਰਗਹਿ ਪਰਵਾਣਾ। ਸੰਗਤ ਵਿੱਚ ਆ ਕੇ ਅੰਦਰ ਗਰੀਬੀ ਏ, ਅੰਦਰ ਦੀ ਨਿਮਰਤਾ ਏ। ਭਾਈ ਸਾਹਿਬ ਜੀ ਦੇ ਬਚਨ ਪੜ੍ਹ ਰਿਹਾ ਸੀ ਮੈਂ, ਕਬਿੱਤ ਇੱਕ ਆਰੰਭ ਕਰ ਲਿਆ ਏ। ਸਾਧ ਸੰਗ ਸ਼ਬਦ ਸੁਰਤ ਕੈ ਬ੍ਰਹਮ ਗਿਆਨ। ਜਿਵੇਂ ਜਿਵੇਂ ਸ਼ਬਦ ਦੀ ਕਮਾਈ ਆਵੇਗੀ, ਤਿਵੇਂ ਤਿਵੇਂ ਅੰਦਰ ਬ੍ਰਹਮ ਦਾ ਗਿਆਨ ਆਵੇਗਾ। ਤੇ ਜਦੋਂ ਬ੍ਰਹਮ ਦਾ ਗਿਆਨ ਆਵੇਗਾ ਗੁਰੂ ਸਵਾਰੀ ਸੰਗਤ ਜੀ, ਫਿਰ ਜਰੇ ਜਰੇ ਦੇ ਵਿੱਚੋਂ ਬ੍ਰਹਮ ਨਜ਼ਰ ਆਵੇਗਾ। ਬ੍ਰਹਮ ਦੀਸੈ, ਬ੍ਰਹਮ ਸੁਣੀਐ, ਏਕ ਏਕ ਵਖਾਣੀਐ, ਆਤਮ ਪਸਾਰਾ ਕਰਨੈ ਹਾਰਾ, ਪ੍ਰਭ ਬਿਨਾ ਨਹੀਂ ਜਾਣੀਐ। ਫਿਰ ਤੇ ਉਹ ਤੋਂ ਬਿਨਾ ਨਜ਼ਰ ਨਹੀਂ ਆਉਣਾ, ਤੂੰ ਹੀ ਤੂੰ, ਤੂੰ ਹੀ ਤੂੰ। ਫਿਰ ਬਾਤ ਆ ਕੇ ਇੱਥੇ ਬਣੇਗੀ, ਪੜ੍ਹਿਓ, ਸਭੈ ਘਟ ਰਾਮ ਬੋਲੇ ਰਾਮ, ਰਾਮ ਬਿਨਾ ਕੋ, ਰਾਮ ਤੋਂ ਬਿਨਾ ਨਹੀਂ ਕੋਈ ਬੋਲ ਰਿਹਾ। ਅੰਦਰ ਕੀ ਹੈ? ਜੋਤ ਉਹਦੀ ਏ। ਇਹ ਸ਼ਬਦ ਕਿਹਨੇ ਦਿੱਤਾ ਗਿਆਨ? ਗੁਰੂ ਨੇ। ਸਭੈ ਘਟ ਰਾਮ ਬੋਲੇ, ਰਾਮ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਏਕਲ ਮਾਟੀ ਕੂੰਜਰ ਚੀਟੀ, ਭਾਜਣ ਹੈ ਬਹੁ ਨਾਨਾ ਰੇ। ਅਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ। ਫਿਰ ਇੱਥੇ ਆ ਕੇ ਕਿਰਪਾ ਵਰਤਣੀ ਏ। ਅੱਲਹ ਅਵਲ ਅੱਲਹ ਨੂਰ ਉਪਾਇਆ, ਕੁਦਰਤ ਕੇ ਸਭ। ਆਖੋ ਫਿਰ ਗੱਜ ਕੇ, ਸਤਨਾਮ ਸ਼੍ਰੀ। ਦੇਖੋ, ਪਿਆਰ ਵਿੱਚ ਜਦੋਂ ਬੋਲਦੇ ਹੋ ਨਾ, ਘਰ ਬੈਠੇ ਸੀ, ਸ਼ਬਦ ਜਪਿਆ, ਵਾਹਿਗੁਰੂ ਜਪਿਆ ਕੱਲਿਆਂ ਨੇ। ਸੰਗਤ ਵਿੱਚ ਆ ਕੇ ਇੰਨੀ ਬਰਕਤ ਮਿਲਦੀ ਏ ਨਾ, ਆ ਜਿੰਨੇ ਸਰੀਰ ਬੈਠੇ ਜੇ, ਐਡੀ ਵੱਡੀ ਕਿਰਪਾ ਗੁਰੂ ਦੀ, ਇੰਨੀ ਵਾਰ ਗੁਰੂ ਦਾ ਜਾਪ ਹੋ ਜਾਂਦਾ। ਤਾਂ ਹੀ ਤਾਂ ਸੰਗਤ ਦੀ ਵਡਿਆਈ ਏ। ਸਾਧ ਸੰਗ ਸ਼ਬਦ ਸੁਰਤ ਕੈ ਬ੍ਰਹਮ ਗਿਆਨ, ਸੋਈ ਤੋ ਅਸਾਧ ਸੰਗ ਬਾਧ ਅਹੰਕਾਰ ਹੈ। ਤੀਜਾ ਬੋਲ ਬੜਾ ਪਿਆਰਾ ਜੇ। ਸਾਧ ਸੰਗ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜਿਹੜੇ ਕਈ ਵਾਰ ਪਿਆਰੇ ਗੁਰਸਿੱਖ ਮਿਲ ਜਾਂਦੇ ਇਦਾਂ ਗੱਲਾਂ ਬਾਤਾਂ ਕਰਦਿਆਂ ਕਰਦਿਆਂ, ਭਾਈ ਸਾਹਿਬ ਜੀ ਗੁਰਦੁਆਰੇ ਗਏ ਸੀ, ਭਾਈ ਨੇ ਕਥਾ ਕੀਤੀ, ਸਮਝ ਕੁਝ ਵੀ ਨਹੀਂ ਆਈ। ਆਖੋ ਸਤਨਾਮ ਸ਼੍ਰੀ। ਰਾਗੀਆਂ ਨੇ ਕੀਰਤਨ ਕੀਤਾ, ਗੁਰੂ ਕਿਆਂ ਨੇ, ਭਾਈ ਸਾਹਿਬ ਜੀ ਜਿਵੇਂ ਗਏ ਸੀ ਤਿਵੇਂ ਆ ਗਏ। ਪਰ ਖਿਆਲ ਕਰਿਓ ਖਾਲਸਾ ਜੀ, ਗੁਰ ਸੰਗਤ ਜੀ, ਇਸ ਗੁਰੂ ਘਰ ਵਿੱਚ ਜਾ ਕੇ ਜਿੱਥੇ ਵੀ ਮੇਰੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਕੋਈ ਵੀ ਪਿਆਰਾ ਗੁਰਸਿੱਖ ਗੁਰੂ ਨਾਨਕ ਦੇ ਘਰ ਵਿੱਚ ਆ ਕੇ ਕਦੇ ਖਾਲੀ ਵਾਪਸ ਨਹੀਂ ਜਾਂਦਾ। ਸਮਝ ਆਈ ਜਾਂ ਨਾ ਆਈ, ਉਹਦਾ ਵੀ ਮੈਂ ਤੁਹਾਨੂੰ ਥੋੜਾ ਜਿਹਾ ਆਨਸਰ ਦੇ ਦੇਣਾ ਹੈ। ਆਮ ਬਹੁਤ ਵਾਰ ਹੋ ਜਾਂਦਾ ਵੀ ਗਏ ਸੀ, ਕੁਝ ਪਤਾ ਨਹੀਂ ਲੱਗਾ, ਜਾਂ ਇਵੇਂ ਵੀ ਬਾਤ ਆ ਜਾਂਦੀ ਏ ਵੀ ਮਨ ਨਹੀਂ ਟਿਕਿਆ, ਮਨ ਨਹੀਂ ਟਿਕਿਆ, ਅੰਦਰ ਦੀ ਚੰਚਲਤਾਈ ਜਿਹੜੀ ਸੀ ਉਹ ਦੌੜ ਭੱਜ ਜਿਵੇਂ ਦੀ, ਕੁਝ ਵਿਕਾਰਾਂ ਦੀ, ਕੁਝ ਬਾਹਰ ਦੀ ਚੱਲਣ ਫਿਰਨ ਦੀ, ਉਦਾਂ ਹੀ ਰਹੀ ਜੀ, ਅਸੀਂ ਗਏ ਤਾਂ ਜ਼ਰੂਰ। ਪਰ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਗੁਰੂ ਦੀ ਕਿਰਪਾ ਸਿੱਖ ਨੇ ਲੈ ਕੇ ਜਾਣੀ ਏ। ਬੋਲ ਸੁਣਿਓ ਕਿਵੇਂ, ਸਾਧ ਸੰਗ ਆਸਣ, ਕੱਲਾ ਕੱਲਾ ਅੱਖਰ ਪੜਾ ਤੁਹਾਨੂੰ ਸਮਝ ਆਵੇ। ਸਾਧ ਸੰਗ ਆਸਣ ਬਸਣ ਕੈ ਮਹਾਪ੍ਰਸਾਦ। ਫਿਰ ਬੋਲ ਕਹਿਣ ਲੱਗਾ ਜੀ, ਸਾਧ ਸੰਗ ਆਸਣ ਬਸਣ ਕੈ ਮਹਾਪ੍ਰਸਾਦ। ਜਿਸ ਵੇਲੇ ਸਾਧ ਸੰਗਤ ਦਾ ਸੰਗ ਹੋਇਆ ਤੇ ਜਦੋਂ ਤੁਸੀਂ ਚਾਰ ਚੁਫੇਰੇ ਨਤਮਸਤਕ ਹੋ ਕੇ ਤੇ ਮੇਰੇ ਸਾਹਿਬ ਦੀਆਂ ਪਰਕਰਮਾ ਕਰਨ ਕਰਕੇ ਉਹ ਬਾਬਾ ਜੀ ਦੇ ਕੋਲ ਚਲੇ ਜਾਂਦੇ ਹੋ, ਜਿੱਥੇ ਉਹ ਦੇਗ ਦੇ ਗੱਫੇ ਵਰਤਾਰਿਆ। ਪ੍ਰਸਾਦ ਕੀ ਏ? ਕਿਰਪਾ। ਪ੍ਰਸਾਦ ਕੀ ਏ ਜੀ? ਕਿਰਪਾ ਗੁਰੂ ਦੀ। ਤੇ ਉਹ ਪ੍ਰਸਾਦ ਜਿਹੜਾ ਗੁਰੂ ਦਰ ਤੇ ਗ੍ਰੰਥੀ ਸਿੰਘ ਸਾਹਿਬਾਨ ਜੀ ਨੇ ਇਹ ਬਚਨ ਕਹੇ ਨੇ ਅਰਦਾਸ ਕਰਦਿਆਂ ਕਰਦਿਆਂ, ਮੈਂ ਅਰਦਾਸ ਸੁਣੀ ਏ, ਅਨਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸਟਾਏ, ਕਰੀ ਪਾਕਸਾਲ ਸੋਚ ਪਵਿੱਤਰਾ ਹੁਣ ਲਾਹੋ ਭੋਗ। ਉਹਨੇ ਪੜ੍ਹੇ ਨੇ ਗ੍ਰੰਥੀ ਸਿੰਘ ਨੇ ਅਰਦਾਸ ਵਿੱਚ, ਸ੍ਰੀ ਸਾਹਿਬ ਭੇਟਾ ਹੋਈ ਜੇ। ਤੇ ਜਿਸ ਵੇਲੇ ਗੁਰੂ ਦਰ ਤੇ ਪ੍ਰਵਾਨ ਹੋ ਗਈ ਦੇਗ, ਬਾਣੀ ਪੜ੍ਹ ਕੇ ਤਿਆਰ ਹੋਈ, ਬਾਣੀ ਪੜ੍ਹ ਕੇ ਦਰ ਤੇ ਭੋਗ ਲੱਗਾ ਏ, ਤੇ ਜਦੋਂ ਉਹ ਦੇਗ ਤੁਹਾਨੂੰ ਮਿਲੀ ਏ, ਦੋਨੋਂ ਹੱਥ ਕੀਤੇ ਨੇ ਅੱਗੇ, ਤੇ ਜਦੋਂ ਤੁਸਾਂ ਨੇ ਮੁਖ ਵਿੱਚ ਪਾਈ ਏ, ਉਦੋਂ ਕੀ ਹੋਇਆ? ਸਤਨਾਮ ਸ਼੍ਰੀ। ਹੁਣ ਕਥਾ ਦੀ ਸਮਝ ਨਹੀਂ ਲੱਗੀ ਤੇ ਗੱਲ ਕੋਈ ਨਹੀਂ, ਕੀਰਤਨ ਦੀ ਸਮਝ ਲੱਗੀ ਗੱਲ ਕੋਈ ਨਹੀਂ, ਮਨ ਨਹੀਂ ਟਿਕਿਆ ਤੇ ਬਾਤ ਕੋਈ ਨਹੀਂ, ਕਿਉਂਕਿ ਇਹਦਾ ਕੰਮ ਏ, ਇਹਨੇ ਜਾਣਾ ਏ। ਪਰ ਜਦੋਂ ਤੁਸੀਂ ਗੁਰੂ ਨਾਨਕ ਦੇ ਘਰ ਵਿੱਚ ਆ ਗਏ, ਇੱਥੋਂ ਕਿਰਪਾ ਲੈ ਕੇ ਹੀ ਜਾਂਦੇ ਹੋ, ਇੱਥੋਂ ਕਦੇ ਖਾਲੀ ਕੋਈ, ਹਾਂਜੀ, ਨਹੀਂ ਜਾਂਦਾ। ਫਿਰ ਬੋਲ ਸੁਣਿਓ, ਅੱਧਾ ਬੋਲ ਫਿਰ ਪੜ੍ਹਨਾ ਏ। ਸਾਧ ਸੰਗ ਅਸਨ ਬਸਨ ਕੈ ਮਹਾਪ੍ਰਸਾਦ। ਅੱਧੇ ਬੋਲ ਵਿੱਚ ਕਹਿੰਦੇ ਨੇ, ਸੋਈ ਤੋਆ ਸਾਧ ਸੰਗ ਬਿਖਮ ਆਹਾਰ ਹੈ ਸੋਈ ਤੋਆ ਸਾਧ ਸੰਗ। ਤੁਸੀਂ ਦੱਸ ਦਿਓ, ਅਗਰ ਸੰਗਤ ਵਿੱਚ ਨਾ ਆਵੇ ਬੰਦਾ, ਹੋਰ ਜਗ੍ਹਾ ਤੇ ਚੱਲ ਜੇ ਜਿੱਥੇ ਜਾਣਾ ਨਹੀਂ ਚਾਹੀਦਾ, ਤੁਸੀਂ ਸਮਝ ਗਏ ਹੋ ਮੇਰੇ ਕਹਿਣ ਤੋਂ ਮੁਰਾਦ, ਕਿ ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਮਿਲ ਜੇਗੀ? ਮਿਲੇਗੀ ਦੇਗ? ਕਦੇ ਨਹੀਂ ਮਿਲੇਗੀ। ਜਿਹੜੀਆਂ ਵਸਤੂਆਂ ਖਾਣ ਦੇ ਯੋਗ ਨਹੀਂ, ਪੰਜ ਪਿਆਰੇ ਸਿੰਘ ਸਾਹਿਬਾਨਾਂ ਨੇ ਗੁਰੂ ਦੀ ਹਜ਼ੂਰੀ ਵਿੱਚ ਮਨਾਹੀ ਕੀਤੀ ਏ, ਅਗਰ ਸੰਗਤ ਨਾਲੋਂ ਟੁੱਟ ਜਾਵੇਗਾ ਤੇ ਉਹਨਾਂ ਵਸਤੂਆਂ ਦਾ ਖਾਣ ਦਾ ਆਦੀ ਹੋ ਜਾਵੇਗਾ। ਸਾਧ ਸੰਗ ਅਸਨ ਬਸਨ ਕੈ ਮਹਾਪ੍ਰਸਾਦ, ਸੋਈ ਤੋਆ ਸਾਧ ਸੰਗ ਬਿਖਮ, ਜਿਹੜਾ ਨਹੀਂ ਖਾਣਾ, ਆਹਾਰ ਭੋਜਨ, ਜਿਹੜੇ ਨਹੀਂ ਚੀਜ਼ਾਂ ਖਾਣ ਵਾਲੀਆਂ ਉਹ ਖਾਵੇਗਾ। ਤੇ ਚੌਥਾ ਬੋਲ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਬਿਖਮ ਆਹਾਰ ਹੈ ਦੁਰਮਤ ਜਨਮ ਮਰਨ ਹੋਏ ਅਸਾਧ ਸੰਗ। ਐੜਾ ਲੱਗਾ ਪਿਆਰੇ ਗੁਰਸਿੱਖ ਜੀ, ਅਗਰ ਅਸਾਧ ਦਾ ਸੰਗ ਹੋਇਆ ਤੇ ਜਿੱਥੇ ਗੁਰੂ ਦੀ ਮੱਤ ਆਉਣੀ ਸੀ, ਜਿਹਨੂੰ ਮਹਾਰਾਜ ਕਹਿੰਦੇ ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੁੱਬੇ ਸਿਆਣੇ, ਉੱਥੇ ਗੁਰੂ ਦੀ ਮੱਤ ਨਹੀਂ ਲੈਣੀ। ਜਿੱਥੇ ਆ ਕੇ ਕਹਿਣਾ ਸੀ, ਹੇ ਵਾਹਿਗੁਰੂ ਸਾ ਮਤ ਦੇਹੋ ਦਿਆਲ ਪ੍ਰਭ ਜਿਤ ਤੁਮਹਿ ਅਰਾਧਾਂ, ਮੈਨੂੰ ਉਹ ਮੱਤ ਦਿਓ, ਉਸ ਮੱਤ ਵਿੱਚ ਦੁਰਮਤ ਪੈਦਾ ਹੋ ਜਾਣੀ ਹੈ ਜੇ ਸੰਗਤ ਤੋਂ ਟੁੱਟ ਗਿਆ। ਦੁਰਮਤ ਜਨਮ ਮਰਨ ਹੋਏ, ਫਿਰ ਕੀ ਹੋਵੇਗਾ ਜੀ? ਜੰਮ ਜੰਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲਮੈ। ਆਖੋ ਸਤਨਾਮ ਸ਼੍ਰੀ। ਉਸ ਦੇਸ਼ ਪੈ ਜਾਵੇਗਾ, ਆਉਣ ਜਾਣ ਦਾ ਚੱਕਰ ਨਹੀਂ ਮੁੱਕਦਾ। ਅੱਧੇ ਬਚਨ ਵਿੱਚ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਦੁਰਮਤ ਜਨਮ ਮਰਨ ਹੋਏ ਸਾਧ ਸੰਗ, ਗੁਰਮਤ ਸਾਧ ਸੰਗ ਮੁਕਤ ਦੁਆਰ ਹੈ। ਸੰਗਤ ਵਿੱਚ ਆ ਜਾਵੇ ਤੇ ਗੁਰਮਤ ਦਾ ਧਾਰਨੀ ਬਣ ਜਾਵੇਗਾ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ, ਹਾਂਜੀ, ਸੁਣੀ, ਗੁਰੂ ਦੀ ਸਿੱਖਿਆ ਨੂੰ ਸੁਣ ਲਿਆ, ਗਿਆਨ ਰਤਨ ਵੈਰਾਗ ਨਾਮ ਅੰਦਰ ਆ ਜਾਵੇਗਾ ਤੇ ਜੰਮਣ ਮਰਨ ਤੋਂ ਰਹਿਤ ਹੋ ਜਾਵੇਗਾ। ਇਹ ਗੁਰੂ ਦੀ ਕਿਰਪਾ ਵਰਤੇਗੀ ਜੀ। ਮਿੰਟ ਮੇਰੇ ਕੋਲ 2 ਬਾਕੀ ਬਚੇ ਨੇ। ਪਿਆਰ ਵਿੱਚ ਸੰਗਤ ਵਿੱਚ ਵਾਹਿਗੁਰੂ ਸ਼ਬਦ ਦੀ ਹਾਜ਼ਰੀ ਲਾ ਕੇ ਰਾਈਟ ਟਾਈਮ ਤੇ ਸਮਾਪਤੀ ਕਰ ਦਿਆਂਗੇ। ਪਿਆਰ ਵਿੱਚ ਬੱਲਿਓ, ਕੋਈ ਰਸਨਾ ਵਾਂਝੀ ਨਾ ਰਵੇ। ਬੇਨਤੀ ਕਰਦੇ ਆ, ਸੰਗਣਾ ਨਹੀਂ, ਪਿਆਰ ਵਿੱਚ ਬੋਲਣੇ ਨੇ ਬੋਲ। ਵਾਹਿਗੁਰੂ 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 ਵਾਹਿਗੁਰੂ। ਗੱਜ ਕੇ ਗੱਜ ਕੇ।
ਕਿਰਪਾ ਹੋਰ ਵਰਤਣੀ ਜੇ, ਹੋਰ ਵਰਤਣੀ ਜੇ ਕਿਰਪਾ, ਪਿਆਰ ਵਿੱਚ ਝੂਮਣਾ ਜੇ। ਵਾਹਿਗੁਰੂ, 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 ਵਾਹਿਗੁਰੂ। ਮੋਹਿ ਨਾ ਬਿਸਾਰੋ ਮੈਂ ਜਨ ਤੇਰਾ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ। ਵਾਹ ਵਾਹ। ਮੋਹਿ ਨਾ ਬਿਸਾਰੋ ਮੈਂ ਜਨ ਤੇਰਾ ਜੀ, ਮੋਹਿ ਨਾ ਬਿਸਾਰੋ ਮੈਂ ਜਨ ਤੇਰਾ। ਵਾਹਿਗੁਰੂ, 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 ਵਾਹਿਗੁਰੂ। ਗੁਰ ਸੰਗਤ ਜੀ, ਜੋ ਤੁਧ ਸੱਚ ਧਿਆਏਂਦੇ ਸੇ ਵਿਰਲੇ ਥੋੜੇ। ਵਾਹਿਗੁਰੂ, ਵਾਹਿਗੁਰੂ, ਉਹ ਬਹੁਤੇ ਨਹੀਂ। ਜੋ ਤੁਧ ਸੱਚ ਧਿਆਏਂਦੇ ਸੇ ਵਿਰਲੇ ਥੋੜੇ। ਉਹ ਥੋੜਿਆਂ ਵਿੱਚੋਂ ਤੁਸੀਂ ਵੀ ਆ ਗਏ ਹੋ। ਸਤਿਗੁਰੂ ਜੀ ਕਿਰਪਾ ਕਰਨ, ਸਮੇਂ ਦੀ ਸਮਾਪਤੀ ਏ। ਸਤਿਗੁਰੂ ਜੀ ਨੇ ਰਹਿਮਤ ਕੀਤੀ। ਅੱਜ ਐਸ ਗੁਰੂ ਘਰ ਵਿਖੇ ਸਤਿਗੁਰੂ ਮਹਾਰਾਜ ਆਪ ਕਿਰਪਾ ਕਰਕੇ ਲੈ ਕਰਕੇ ਆਏ ਨੇ। ਸਤਿਗੁਰਾਂ ਦਾ ਬੇਅੰਤ ਬੇਅੰਤ ਸ਼ੁਕਰ, ਸ਼ੁਕਰ, ਸ਼ੁਕਰਾਨਾ ਏ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਏ। ਸਤਿਗੁਰੂ ਜੀ ਕਿਰਪਾ ਕਰਨ। ਅੱਜ ਪਹਿਲੇ ਦਿਨ ਦੀ ਹਾਜ਼ਰੀ ਸੀ, ਆਉਣ ਵਾਲੇ ਦਿਨਾਂ ਅੰਦਰ ਜਿਵੇਂ ਸਤਿਗੁਰੂ ਜੀ ਕਿਰਪਾ ਕਰਨਗੇ, ਮੰਗ ਮੰਗ ਲਵਾਂ ਆਰੰਭ ਦੇ ਵਿੱਚ ਸੰਗਤਾਂ ਤੋਂ, ਗੁਰੂ ਸਾਹਿਬ ਤੋਂ, ਸਤਿਗੁਰੂ ਜਿੰਨੇ ਬੋਲ ਬੁਲਾਉਣੇ ਨੇ ਗੁਰਮਤਿ ਦੇ ਦਾਇਰੇ ਅੰਦਰ, ਬਾਣੀ ਅੰਦਰ, ਪਿਆਰ ਵਿੱਚ, ਸਹਿਜ ਵਿੱਚ ਬਖਸ਼ਿਸ਼ ਕਰਕੇ ਆਪਣੀ ਵਿਚਾਰ ਆਪ ਕਰਵਾ ਲਿਓ। ਇਹ ਆਪ ਜੀ ਤੋਂ ਅੱਜ ਪਹਿਲੇ ਦਿਨ ਝੋਲੀ ਅੱਡ ਕੇ ਮੰਗ ਮੰਗਦਾ ਏ, ਤੁਸੀਂ ਜ਼ਰੂਰ ਕਿਰਪਾ ਕਰ ਦਿਓਗੇ। ਤੁਹਾਡੀ ਕੀਤੀ ਹੋਈ ਅਰਦਾਸ ਬਖਸ਼ਿਸ਼ ਹੋਵੇਗੀ ਗਰੀਬ ਤੇ। ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਭ ਦੀਆਂ ਹਾਜ਼ਰੀਆਂ ਪ੍ਰਵਾਨ ਜੀ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਸਾਰੀ ਸੰਗਤ ਜਿੰਨੀਆਂ ਮੇਰੀਆਂ ਭੈਣਾਂ ਨੇ, ਦੋਨੋਂ ਹੱਥ ਜੋੜੋ ਗੁਰੂ ਸਾਹਿਬ ਜੀ ਵੱਲੇ ਤੇ ਰਸਨਾ ਦੁਆਰੇ ਆਖਿਆ ਕਰੋ, ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ।